ਕੀ ਕਹਿਣਾ ਚਾਹੋਗੇ ਜਿਹੜੀ ਜੇਸੀਬੀ ਚੱਲ ਰਹੀ ਹੈ?
ਇਹ ਜੋ ਅ, ਸੜਕ ਦੇ ਨਾਲ ਬਰਮ ਦੇ ਉੱਪਰ ਕੋਈ ਰੂੜੀਆਂ ਨੇ, ਕਿਸੇ ਪੱਥਰ ਪਏ ਨੇ, ਅ, ਨੈ- ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਅਸੀਂ ਹਟਾ ਰਹੇ ਹਾਂ ਅੱਜ, ਤਾਂ ਕਿ ਅਸੀਂ ਇਹਨੂੰ ਸਾ ਵਧੀਆ ਸਾਫ਼ ਸਫਾਈ ਕਰਕੇ ਇੰਟਰਲੌਕ ਵਗੈਰਾ ਲਾ ਸਕੀਏ। ਤੇ ਸਾਨੂੰ ਹਜੇ ਤੱਕ ਵਧੀਆ ਸਹਿਯੋਗ ਕਰ ਰਹੇ ਨੇ ਸਾਰੇ ਨਗਰ ਵਾਲੇ ਤੇ ਅਸੀਂ ਵਧੀਆ ਕੰਮ ਕਰ ਰਹੇ ਹਾਂ ਸਵੇਰ ਤੋਂ ਲਾ ਕੇ।
ਅਹ ਪਤਾ ਲੱਗਿਆ ਜੇਸੀਬੀ ਹੈ ਜਿਹੜੀ ਤੁਸੀਂ ਆਪ ਹੀ ਚਲਾ ਰਹੇ ਹੋ ਹਨਾ, ਕੀ ਕਹਿਣਾ ਚਾਹੋਗੇ?
ਆਏ ਆ ਜੀ, ਮੂਹਰੇ ਇਲਾਕੇ ਦੇ ਫਿਰ ਕੰਮ ਕਰਨਾ ਜੀ, ਸਾਰੇ ਕੰਮ ਕਰਨੇ ਪਏ, ਕਦੇ ਟਰੈਕਟਰ ਚਲਾਉਣਾ ਵੀ ਆ, ਕਦੇ ਜੇਸੀਬੀ ਵੀ ਚਲਾਵਾਂਗੇ, ਸਾਰੇ ਫਿਰ ਕੰਮ ਪਹਿਲ ਦੇ ਆਧਾਰ ਤੇ ਫੇਰ ਹੀ ਕਰ ਸਕਦੇ ਆ ਜੀ।
ਅਹ ਕੀ ਕਹਿਣਾ ਚਾਹੋਗੇ ਸਰ, ਨਜਾਇਜ਼ ਕਬਜ਼ਾ ਲੈ ਕੇ ਜਿਹੜਾ ਪੀਲਾ ਪੰਜਾ ਚਲਾਇਆ ਤੁਸੀਂ?
ਅੱਜ ਅਸੀਂ ਨਗਰ ਪੰਚਾਇਤ ਮਹਿਲ ਖੁਰਦ, ਸਰਪੰਚ ਹਰਪਾਲ ਸਿੰਘ, ਸਾਰੇ ਮੈਂਬਰ ਹਾਜ਼ਰ ਆਗੇ ਤੇ ਕੱਲ ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਹਟਾਉਣ ਬਾਰੇ ਕਹਿ ਗਏ ਸੀਗੇ। ਜਿਨ੍ਹਾਂ ਨੇ ਪਾਥੀਆਂ ਵਗੈਰਾ ਚੱਕ ਲਈਆਂ ਠੀਕ ਆ, ਤੇ ਬਾਕੀ ਅਸੀਂ ਜੇਸੀਬੀ ਵਗੈਰਾ ਲੈ ਕੇ ਆਪ ਸਾਰੇ ਮੈਂਬਰ ਸਵੇਰ ਦੇ ਲੱਗੇ ਆ, ਇਹਨੂੰ ਰੂੜੀਆਂ ਵਗੈਰਾ ਪਰੇ ਕਰ ਰਹੇ ਆ ਤੇ ਜੋ ਵੀ ਕੋਈ ਮਟੀਰੀਅਲ ਪਿਆ ਗਾ ਸਾਰਾ ਅਸੀਂ ਉਹ ਪਾਸੇ ਕਰ ਰਹੇ ਆ। ਨਗਰ ਦਾ ਸਹਿਯੋਗ ਆ ਜੀ, ਸਾਰੇ ਆਖੇ ਲੱਗ ਰਹੇ ਨੇ। ਚੱਲ ਜੀ ਤੋਂ ਨਹੀਂ ਚੱਕਿਆ ਗਿਆ ਸੀ ਅੱਜ ਚੱਕਤਾ। ਅਸੀਂ ਪਿੰਡ ਦਾ ਜਿਹੜਾ ਹੈਗਾ ਸਾਫ ਸਫਾਈ ਤੇ ਪਿੰਡ ਦਾ ਸੀਵਰੇਜ ਸਿਸਟਮ ਜਾਂ ਹੋਰ ਉਹ ਵਧੀਆ ਬਣਾਉਣਾ।
ਫਿਰ ਕੰਮ ਕਰਨਾ ਜੀ, ਸਾਰੇ ਕੰਮ ਕਰਨੇ ਪਏ, ਕਦੇ ਟਰੈਕਟਰ ਚਲਾਉਣਾ ਵੀ ਆ, ਕਦੇ ਜੇਸੀਬੀ ਵੀ ਚਲਾਵਾਂਗੇ, ਸਾਰੇ ਫਿਰ ਕੰਮ ਪਹਿਲ ਦੇ ਆਧਾਰ ਤੇ ਫੇਰ ਹੀ ਕਰ ਸਕਦੇ ਆ ਜੀ।
ਅਹ ਕੀ ਕਹਿਣਾ ਚਾਹੋਗੇ ਸਰ, ਨਜਾਇਜ਼ ਕਬਜ਼ਾ ਲੈ ਕੇ ਜਿਹੜਾ ਪੀਲਾ ਪੰਜਾ ਚਲਾਇਆ ਤੁਸੀਂ?
ਅੱਜ ਅਸੀਂ ਨਗਰ ਪੰਚਾਇਤ ਮਹਿਲ ਖੁਰਦ, ਸਰਪੰਚ ਹਰਪਾਲ ਸਿੰਘ, ਸਾਰੇ ਮੈਂਬਰ ਹਾਜ਼ਰ ਆਗੇ ਤੇ ਕੱਲ ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਹਟਾਉਣ ਬਾਰੇ ਕਹਿ ਗਏ ਸੀਗੇ। ਜਿਨ੍ਹਾਂ ਨੇ ਪਾਥੀਆਂ ਵਗੈਰਾ ਚੱਕ ਲਈਆਂ ਠੀਕ ਆ, ਤੇ ਬਾਕੀ ਅਸੀਂ ਜੇਸੀਬੀ ਵਗੈਰਾ ਲੈ ਕੇ ਆਪ ਸਾਰੇ ਮੈਂਬਰ ਸਵੇਰ ਦੇ ਲੱਗੇ ਆ, ਇਹਨੂੰ ਰੂੜੀਆਂ ਵਗੈਰਾ ਪਰੇ ਕਰ ਰਹੇ ਆ ਤੇ ਜੋ ਵੀ ਕੋਈ ਮਟੀਰੀਅਲ ਪਿਆ ਗਾ ਸਾਰਾ ਅਸੀਂ ਉਹ ਪਾਸੇ ਕਰ ਰਹੇ ਆ। ਨਗਰ ਦਾ ਸਹਿਯੋਗ ਆ ਜੀ, ਸਾਰੇ ਆਖੇ ਲੱਗ ਰਹੇ ਨੇ। ਚੱਲ ਜੀ ਤੋਂ ਨਹੀਂ ਚੱਕਿਆ ਗਿਆ ਸੀ ਅੱਜ ਚੱਕਤਾ। ਤੇ ਬਾਕੀ ਅਸੀਂ ਪਿੰਡ ਦਾ ਜਿਹੜਾ ਹੈਗਾ ਸਾਫ ਸਫਾਈ ਤੇ ਪਿੰਡ ਦਾ ਸੀਵਰੇਜ ਸਿਸਟਮ ਜਾਂ ਹੋਰ ਉਹ ਵਧੀਆ ਬਣਾਉਣਾ ਚਾਹੁੰਦੇ ਆ।
ਪਹਿਲ ਦੇ ਆਧਾਰ ਤੇ ਫੇਰ ਹੀ ਕਰ ਸਕਦੇ ਆ ਜੀ।
ਅਹ ਕੀ ਕਹਿਣਾ ਚਾਹੋਗੇ ਸਰ, ਨਜਾਇਜ਼ ਕਬਜ਼ਾ ਲੈ ਕੇ ਜਿਹੜਾ ਪੀਲਾ ਪੰਜਾ ਚਲਾਇਆ ਤੁਸੀਂ?
ਅੱਜ ਅਸੀਂ ਨਗਰ ਪੰਚਾਇਤ ਮਹਿਲ ਖੁਰਦ, ਸਰਪੰਚ ਹਰਪਾਲ ਸਿੰਘ, ਸਾਰੇ ਮੈਂਬਰ ਹਾਜ਼ਰ ਆਗੇ ਤੇ ਕੱਲ ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਹਟਾਉਣ ਬਾਰੇ ਕਹਿ ਗਏ ਸੀਗੇ। ਜਿਨ੍ਹਾਂ ਨੇ ਪਾਥੀਆਂ ਵਗੈਰਾ ਚੱਕ ਲਈਆਂ ਠੀਕ ਆ, ਤੇ ਬਾਕੀ ਅਸੀਂ ਜੇਸੀਬੀ ਵਗੈਰਾ ਲੈ ਕੇ ਆਪ ਸਾਰੇ ਮੈਂਬਰ ਸਵੇਰ ਦੇ ਲੱਗੇ ਆ, ਇਹਨੂੰ ਰੂੜੀਆਂ ਵਗੈਰਾ ਪਰੇ ਕਰ ਰਹੇ ਆ ਤੇ ਜੋ ਵੀ ਕੋਈ ਮਟੀਰੀਅਲ ਪਿਆ ਗਾ ਸਾਰਾ ਅਸੀਂ ਉਹ ਪਾਸੇ ਕਰ ਰਹੇ ਆ। ਨਗਰ ਦਾ ਸਹਿਯੋਗ ਆ ਜੀ, ਸਾਰੇ ਆਖੇ ਲੱਗ ਰਹੇ ਨੇ। ਚੱਲ ਜੀ ਤੋਂ ਨਹੀਂ ਚੱਕਿਆ ਗਿਆ ਸੀ ਅੱਜ ਚੱਕਤਾ। ਤੇ ਬਾਕੀ ਅਸੀਂ ਪਿੰਡ ਦਾ ਜਿਹੜਾ ਹੈਗਾ ਸਾਫ ਸਫਾਈ ਤੇ ਪਿੰਡ ਦਾ ਸੀਵਰੇਜ ਸਿਸਟਮ ਜਾਂ ਹੋਰ ਉਹ ਵਧੀਆ ਬਣਾਉਣਾ ਚਾਹੁੰਦੇ ਆ ਸਾਰੇ ਨਗਰ ਦੇ ਸਹਿਯੋਗ ਨਾਲ ਜੀ। ਧੰਨਵਾਦ ਜੀ।
ਸਾਰੇ ਨਗਰ ਵਾਲੇ ਤੇ ਅਸੀਂ ਵਧੀਆ ਕੰਮ ਕਰ ਰਹੇ ਹਾਂ ਸਵੇਰ ਤੋਂ ਲਾ ਕੇ।
ਅਹ ਪਤਾ ਲੱਗਿਆ ਜੇਸੀਬੀ ਹੈ ਜਿਹੜੀ ਤੁਸੀਂ ਆਪ ਹੀ ਚਲਾ ਰਹੇ ਹੋ ਹਨਾ, ਕੀ ਕਹਿਣਾ ਚਾਹੋਗੇ?
ਆਏ ਆ ਜੀ, ਮੂਹਰੇ ਇਲਾਕੇ ਦੇ ਫਿਰ ਕੰਮ ਕਰਨਾ ਜੀ, ਸਾਰੇ ਕੰਮ ਕਰਨੇ ਪਏ, ਕਦੇ ਟਰੈਕਟਰ ਚਲਾਉਣਾ ਵੀ ਆ, ਕਦੇ ਜੇਸੀਬੀ ਵੀ ਚਲਾਵਾਂਗੇ, ਸਾਰੇ ਫਿਰ ਕੰਮ ਪਹਿਲ ਦੇ ਆਧਾਰ ਤੇ ਫੇਰ ਹੀ ਕਰ ਸਕਦੇ ਆ ਜੀ।
ਅਹ ਕੀ ਕਹਿਣਾ ਚਾਹੋਗੇ ਸਰ, ਨਜਾਇਜ਼ ਕਬਜ਼ਾ ਨੂੰ ਲੈ ਕੇ ਜਿਹੜਾ ਅੱਜ ਪੀਲਾ ਪੰਜਾ ਚਲਾਇਆ ਤੁਸੀਂ?
ਅੱਜ ਅਸੀਂ ਨਗਰ ਪੰਚਾਇਤ ਮਹਿਲ ਖੁਰਦ, ਸਰਪੰਚ ਹਰਪਾਲ ਸਿੰਘ, ਸਾਰੇ ਮੈਂਬਰ ਹਾਜ਼ਰ ਆਗੇ ਤੇ ਕੱਲ ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਹਟਾਉਣ ਬਾਰੇ ਕਹਿ ਗਏ ਸੀਗੇ। ਜਿਨ੍ਹਾਂ ਨੇ ਪਾਥੀਆਂ ਵਗੈਰਾ ਚੱਕ ਲਈਆਂ ਠੀਕ ਆ, ਤੇ ਬਾਕੀ ਅਸੀਂ ਜੇਸੀਬੀ ਵਗੈਰਾ ਲੈ ਕੇ ਆਪ ਸਾਰੇ ਮੈਂਬਰ ਸਵੇਰ ਦੇ ਲੱਗੇ ਆ, ਇਹਨੂੰ ਰੂੜੀਆਂ ਵਗੈਰਾ ਪਰੇ ਕਰ ਰਹੇ ਆ ਤੇ ਜੋ ਵੀ ਕੋਈ ਮਟੀਰੀਅਲ ਪਿਆ ਗਾ ਸਾਰਾ ਅਸੀਂ ਉਹ ਪਾਸੇ ਕਰ ਰਹੇ ਆ। ਨਗਰ ਦਾ ਸਹਿਯੋਗ ਆ ਜੀ, ਸਾਰੇ ਆਖੇ ਲੱਗ ਰਹੇ ਨੇ। ਚੱਲ ਜੀ ਤੋਂ ਨਹੀਂ ਚੱਕਿਆ ਗਿਆ ਸੀ ਅੱਜ ਚੱਕਤਾ। ਤੇ ਬਾਕੀ ਅਸੀਂ ਪਿੰਡ ਦਾ ਜਿਹੜਾ ਹੈਗਾ ਸਾਫ ਸਫਾਈ ਤੇ ਪਿੰਡ ਦਾ ਸੀਵਰੇਜ ਸਿਸਟਮ ਜਾਂ ਹੋਰ ਉਹ ਵਧੀਆ ਬਣਾਉਣਾ ਚਾਹੁੰਦੇ ਆ ਸਾਰੇ ਨਗਰ ਦੇ ਸਹਿਯੋਗ ਨਾਲ ਜੀ। ਮਹਿਲ ਖੁਰਦ ਸਰਪੰਚ ਹਰਪਾਲ ਸਿੰਘ, ਸਾਰੇ ਮੈਂਬਰ ਹਾਜ਼ਰ ਆਗੇ ਤੇ ਕੱਲ ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਹਟਾਉਣ ਬਾਰੇ ਕਹਿ ਗਏ ਸੀਗੇ। ਜਿਨ੍ਹਾਂ ਨੇ ਪਾਥੀਆਂ ਵਗੈਰਾ ਚੱਕ ਲਈਆਂ ਠੀਕ ਆ, ਤੇ ਬਾਕੀ ਅਸੀਂ ਜੇਸੀਬੀ ਵਗੈਰਾ ਲੈ ਕੇ ਆਪ ਸਾਰੇ ਮੈਂਬਰ ਸਵੇਰ ਦੇ ਲੱਗੇ ਆ, ਇਹਨੂੰ ਰੂੜੀਆਂ ਵਗੈਰਾ ਪਰੇ ਕਰ ਰਹੇ ਆ ਤੇ ਜੋ ਵੀ ਕੋਈ ਮਟੀਰੀਅਲ ਪਿਆ ਗਾ ਸਾਰਾ ਅਸੀਂ ਉਹ ਪਾਸੇ ਕਰ ਰਹੇ ਆ। ਨਗਰ ਦਾ ਸਹਿਯੋਗ ਆ ਜੀ, ਸਾਰੇ ਆਖੇ ਲੱਗ ਰਹੇ ਨੇ। ਚੱਲ ਜੀ ਤੋਂ ਨਹੀਂ ਚੱਕਿਆ ਗਿਆ ਸੀ ਅੱਜ ਚੱਕਤਾ। ਤੇ ਬਾਕੀ ਅਸੀਂ ਪਿੰਡ ਦਾ ਜਿਹੜਾ ਹੈਗਾ ਸਾਫ ਸਫਾਈ ਤੇ ਪਿੰਡ ਦਾ ਸੀਵਰੇਜ ਸਿਸਟਮ ਜਾਂ ਇਹਨਾਂ ਨੂੰ ਹਟਾਉਣ ਬਾਰੇ ਕਹਿ ਗਏ ਸੀਗੇ। ਜਿਨ੍ਹਾਂ ਨੇ ਪਾਥੀਆਂ ਵਗੈਰਾ ਚੱਕ ਲਈਆਂ ਠੀਕ ਆ, ਤੇ ਬਾਕੀ ਅਸੀਂ ਜੇਸੀਬੀ ਵਗੈਰਾ ਲੈ ਕੇ ਆਪ ਸਾਰੇ ਮੈਂਬਰ ਸਵੇਰ ਦੇ ਲੱਗੇ ਆ, ਇਹਨੂੰ ਰੂੜੀਆਂ ਵਗੈਰਾ ਪਰੇ ਕਰ ਰਹੇ ਆ ਤੇ ਜੋ ਵੀ ਕੋਈ ਮਟੀਰੀਅਲ ਪਿਆ ਗਾ ਸਾਰਾ ਅਸੀਂ ਉਹ ਪਾਸੇ ਕਰ ਰਹੇ ਆ। ਨਗਰ ਦਾ ਸਹਿਯੋਗ ਆ ਜੀ, ਸਾਰੇ ਆਖੇ ਲੱਗ ਰਹੇ ਨੇ। ਚੱਲ ਜੀ ਤੋਂ ਨਹੀਂ ਚੱਕਿਆ ਗਿਆ ਸੀ ਅੱਜ ਚੱਕਤਾ। ਤੇ ਬਾਕੀ ਅਸੀਂ।